ਆਹ ਦੇਖੋ, ਸਕੂਲ ਦੇ ਐਂਟਰੀ ਗੇਟ ਤੇ ਗੰਦ ਦੇ ਢੇਰ। ਇੱਥੋਂ ਦੀ ਬੱਚੇ ਹੋ ਕੇ ਆ ਨਾਲ ਹੀ ਸਕੂਲ ਇੱਥੋਂ ਤਕਰੀਬਨ 50 ਫੁੱਟ ਜਾਂ 100 ਫੁੱਟ ਹੋਏਗਾ ਦੂਰ। ਔਰ ਇਹਦੇ ਨਾਲ ਹੀ ਇੱਕ ਹੋਰ ਗੰਦ ਦਾ ਢੇਰ ਲੱਗਾ ਇਧਰਲੀ ਸਾਈਡ ਮੂਹਰੇ। ਔਰ ਆ ਇਧਰਲੀ ਸਾਈਡ ਆ ਨਾਲੀ ਦੀ ਨਾਲਾ ਬਣਿਆ ਹੋਇਆ। ਸਮਾਰਟ ਸਕੂਲ ਇਦਾਂ ਦੇ ਹੋ ਰਹੇ ਨੇ। ਸਾਥੀਓ, ਇਹ ਹੈ ਝੱਗਰਾਂ ਦਾ ਸਰਕਾਰੀ ਹਾਈ ਐਲੀਮੈਂਟਰੀ ਸਕੂਲ। ਸਾਥੀਓ, ਆਹ ਦੇਖੋ, ਇਹਦੇ ਬਾਹਰ ਹੀ ਆ ਦੇਖੋ ਗੰਦ ਦੇ ਢੇਰ ਲੱਗੇ ਆ। ਔਰ ਆਹ ਵਿਚਾਰਾ ਇੱਕ ਸਮਾਨ ਵੇਚਣ ਵਾਲਾ ਬੰਦਾ, ਦੇਖੋ ਆਹ ਹਾਲਾਤ ਦੇਖੋ ਕੀ ਹੈ, ਇੱਥੇ ਬੱਚੇ ਡਿੱਗ ਵੀ ਸਕਦੇ ਚਾਹੇ ਸਾਈਕਲ ਤੇ ਆਉਂਦੇ ਹੋਣ। ਤੇ ਆ ਮੂਹਰੇ ਨਾਲੀ ਨਹੀਂ, ਨਾਲਾ ਬਣਿਆ ਹੋਇਆ। ਇਹ ਤਾਂ ਹਜੇ ਇਹ ਹਾਲਾਤ ਆ ਕਿ ਪਾਣੀ ਥੋੜਾ ਬਹੁਤਾ ਰੁਕਿਆ ਪਿਆ ਵੈਸੇ। ਔਰ ਇਹ ਜਿਹੜਾ ਪਾਣੀ ਆ, ਇਹ ਸਕੂਲ ਦੇ ਗੇਟ ਦੇ ਐਂਟਰੀ ਤੱਕ ਆ ਜਾਂਦਾ। ਗੱਲ ਤਾਂ ਉਹ ਆ ਗਈ ਨਾ ਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਇੱਥੇ ਲਿਖਿਆ ਹੈ ਸਿੱਖਣ ਲਈ ਆਓ, ਪਰ ਇੱਥੇ ਤਾਂ ਸਫਾਈ ਲਈ ਆਓ ਲਿਖ ਦੇਣਾ ਚਾਹੀਦਾ। ਔਰ DO ਸਾਹਿਬ ਹੁਸ਼ਿਆਰਪੁਰ ਵੀ ਸ਼ਾਇਦ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਪਿੰਡ ਦੇ ਸਰਪੰਚ ਜਾਂ ਹੋਰ ਸੰਬੰਧਿਤ ਜਿਹੜੇ ਅਧਿਕਾਰੀ ਆ, ਉਹ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਕਿ ਸਕੂਲ ਦੇ ਐਂਟਰੀ ਗੇਟ ਦੇ ਬਿਲਕੁਲ ਇੱਕ ਤਾਂ ਸਾਹਮਣੇ ਆ ਦੇਖੋ ਕਿ ਇੱਥੋਂ ਬੱਚੇ ਆ ਕੇ ਸਵੇਰੇ ਸਵੇਰੇ ਆ ਗੰਦ ਦਾ ਸਾਹਮਣਾ ਕਰਦੇ ਆ। ਔਰ ਨਾਲ ਦੀ ਨਾਲ ਆ ਜਿਹੜਾ ਗੰਦਾ ਪਾਣੀ ਆ ਪੂਰੇ ਪਿੰਡ ਦਾ ਆਉਂਦਾ ਜਿਹੜਾ ਇੱਧਰਲੀ ਸਾਈਡ। ਔਰ ਇਹ ਸਕੂਲ ਦੀ ਜਿੱਥੋਂ ਬੱਚੇ ਐਂਟਰ ਹੁੰਦੇ ਆ, ਇਹ ਕਈ ਵੇਲੇ ਤਾਂ ਬੱਚਿਆਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਉਹ ਕਿੱਥੇ ਗਈਆਂ ਕਵਿਤਾਵਾਂ ਜਿਹੜੀਆਂ ਛੋਟੇ ਹੁੰਦੇ ਪੜ੍ਹਦੇ ਸਾਂ ਅਸੀਂ, "ਹੇ ਮੇਰੇ ਦਾਤਾ, ਹੇ ਕਰਤਾਰ, ਦਿੱਤੀਆਂ ਦਾਤਾਂ ਲੱਖ ਦਾ ਹਜ਼ਾਰ, ਸਾਨੂੰ ਦੇ ਵਿਦਿਆ ਦਾ ਦਾਨ, ਪੜ੍ਹ ਲਿਖ ਬਣੀਏ ਸੁਘੜ ਸੁਜਾਨ।" ਅੱਜ ਇਹ ਜਿਹੜਾ ਹਾਲਾਤ ਬਣ ਚੁੱਕੇ ਆ ਪਿੰਡ ਝੱਗਰਾਂ ਦੇ ਸਰਕਾਰੀ ਹਾਈ ਐਲੀਮੈਂਟਰੀ ਸਕੂਲ ਦੇ। ਆਹ ਦੇਖੋ, ਇਹ ਨਾਲੀ ਨਹੀਂ, ਨਾਲਾ ਬਣ ਚੁੱਕਾ ਹੈ ਤੇ ਪਾਣੀ ਥੋੜਾ ਥੋੜਾ ਲੰਘ ਰਿਹਾ, ਕਿਉਂਕਿ ਪਿੰਡ ਦੇ ਅਧਿਆਪਕ, ਸੌਰੀ, ਸਕੂਲ ਦੇ ਅਧਿਆਪਕ ਕਈ ਵਾਰੀ ਮੈਂ ਦੇਖੇ ਕਿ ਡੰਡੇ ਲੈ ਕੇ ਵਿਚਾਰੇ ਸਫਾਈ ਕਰਨ ਲੱਗੇ ਹੁੰਦੇ। ਜੇਕਰ ਚਾਹਵੇ ਤੇ ਪਿੰਡ ਦੀ ਪੰਚਾਇਤ ਵੀ ਇਸ ਨੂੰ ਜਿਹੜਾ ਸਵਾਰ ਸਕਦੀ ਸੀ। ਦੇਖੋ, ਇਹ ਹੈਗਾ ਸਰਕਾਰੀ ਹਾਈ ਐਲੀਮੈਂਟਰੀ ਸਕੂਲ ਝੱਗਰਾਂ, ਜ਼ਿਲ੍ਹਾ ਹੁਸ਼ਿਆਰਪੁਰ। ਆਹ ਤਾਂ ਚਲੋ ਕਿਸੇ ਦੇ ਬਾਹਰ ਸਫੈਦੇ ਲੱਗਿਆ, ਉਹਦੇ ਨਾਲ ਹੀ ਉਹ ਦੇਖੋ ਸਾਹਮਣੇ ਗੰਦ ਇਧਰਲੀ ਸਾਈਡ ਆ। ਔਰ ਆਹ ਦੇਖੋ, ਆਹ ਹਾਲਾਤ ਹੈ ਸਕੂਲ ਦੇ। ਇਹ ਜਦੋਂ ਪੂਰਾ ਭਰ ਜਾਂਦਾ ਤੇ ਪਾਣੀ ਜਿਹੜਾ ਹੈਗਾ ਆ ਇਧਰਲੀ ਸਾਈਡ ਆ ਜਾਂਦਾ ਤੇ ਇੱਥੋਂ ਲੰਘਣਾ ਬੱਚਿਆਂ ਦਾ ਔਖਾ ਹੋ ਜਾਂਦਾ।